ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਜਿਹੜਾ ਜਿਹੜਾ ਵੀ ਵੀਰ ਜੁੜਦਾ ਜਾਵੇ, ਵੀਡੀਓ ਸ਼ੇਅਰ ਜ਼ਰੂਰ ਕਰਦਾ ਜਾਵੇ, ਆਵਾਜ਼ ਜ਼ਰੂਰ ਦੱਸ ਦਿਓ ਵੀ ਆਵਾਜ਼ ਜਿਹੜੀ ਆ ਰਹੀ ਹੈ। ਲਾਈਵ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤੇ ਅੱਜ ਮੰਡੀ ਦੇ ਵਿੱਚ ਕਿੰਨੂ ਕੀ ਭਾਅ ਵਿਕਿਆ, ਉਹ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲਣੀ ਆ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜਨ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅੱਜ ਦੇ ਜਿਹੜੇ ਰੇਟ ਹੈ ਉਹ ਕੀ ਰਹੇ ਹੈ, ਉਹ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲਣੀ ਹੈ ਵੀਰੋ। 1 ਫਰਵਰੀ 2024 ਦੇ ਭਾਅ ਜਿਹੜੇ ਕਿੰਨੂ ਤੁਹਾਨੂੰ ਦਿਖਾ ਰਹੇ ਆ ਮੰਡੀ ਦੇ ਵਿੱਚ। ਜਿਹੜਾ ਇੰਦਰ, ਇੱਕ ਮਿੰਟ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੰਡੀ 'ਚ। ਇੰਦਰ, ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਇੱਧਰ ਦਿਖਾ ਦਈਏ, ਕੋਈ ਬਾਈ ਕਹਿਣਾ ਚਾਹੁੰਦਾ ਕੁਛ। ਹਾਂਜੀ।
ਇਹ ਮੀਡੀਅਮ ਕਿੰਨੂ ਹੈ ਜੀ, 2 ਰੁਪਏ ਵਿਕਿਆ ਜੀ।
ਮੀਡੀਅਮ ਤਾਂ ਨਹੀਂ, ਤਾਂ ਕੇਰ ਹੈ ਯਾਰ ਵੀਰੇ, ਮੀਡੀਅਮ।
ਉਹ ਕੇਰ ਨਹੀਂ ਹੈਗੀ ਯਾਰ ਬਾਈ।
ਕੇਰ ਹੈ ਵੀਰੇ, ਆਹ ਦੇਖ।
ਕੇਰ ਨਹੀਂ ਹੈਗੀ ਯਾਰ ਭਰਾ।
ਆ ਫਿਰ ਵਿੱਚ ਕੇਰ ਨਹੀਂ ਲਿਆਉਣੀ ਸੀ ਨਾ ਪਾ ਕੇ।
ਅੱਛਾ।
ਆ ਹੁਣ ਵਿੱਚ ਕੇਰ ਕਿਉਂ ਪਾ ਕੇ ਲੈਂਦੇ? ਇਹ ਰੇਟ ਤਾਂ ਹੀ ਤਾਂ ਡਾਊਨ ਹੁੰਦੇ ਆ ਨਾ।
ਕਰ ਲਿਓ ਬਾਤ।
ਤਾਂ ਅਬੋਹਰ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ। ਬਾਈ ਕਹਿੰਦਾ ਵੀ ਰੇਟ ਨਹੀਂ ਮਿਲ ਰਿਹਾ ਭਰਾਵਾ, 2 ਰੁਪਏ ਕਿਲੋ। ਹੁਣ ਕੇਰ ਲੈ ਕੇ ਨਹੀਂ ਆਉਣੀ ਚਾਹੀਦੀ ਸੀ, ਕਿਉਂਕਿ ਹਰ ਰੋਜ਼ ਜਿਹੜੀ ਇਹ ਗੱਲ ਚੱਲਦੀ ਹੈ ਕਿ ਬਾਈ ਰੇਟ ਉਹਦੇ ਨਾਲ ਜਿਹੜਾ ਖਰਾਬ ਹੈ ਉਹ ਹੁੰਦਾ ਹੈ। ਤਾਂ ਇਧਰ ਪੈਕਿੰਗ ਤੁਹਾਨੂੰ ਦਿਖਾ ਦਈਏ ਕਿ ਪੈਕਿੰਗ ਹੈ ਮੰਡੀ ਦੇ ਵਿੱਚ ਉਹ ਚੱਲ ਰਹੀ ਹੈ। ਪੈਕਿੰਗ ਦਾ ਕੰਮ ਹੈ ਜਿਹੜਾ ਉਹ ਨਾਲੋਂ ਨਾਲ ਚੱਲ ਰਿਹਾ ਹੈ। ਰੇਟ ਹੈ ਜਿਹੜਾ ਕਿੰਨੂ ਮੰਡੀ ਦਾ ਉਹ ਅੱਜ ਦੇ ਕੀ ਰਹੇ ਹੈ, ਉਹ ਜਾਣਕਾਰੀ ਵੀਰੋ ਤੁਹਾਨੂੰ ਦੇਵਾਂਗੇ। ਜਿਹੜਾ ਜਿਹੜਾ ਵੀ ਵੀਰ ਜੁੜੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਅੱਜ ਦੇ ਭਾਅ ਜਿਹੜੇ ਪਤਾ ਲੱਗੇ ਆ, ਉਹ 10-11 ਰੁਪਏ ਜ਼ਿਆਦਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ। ਕੀ ਹਾਲ ਹੈ ਵੀਰੇ? ਜ਼ਿਆਦਾ ਜਿਹੜਾ ਕਿੰਨੂ ਹੈ ਉਹ 10-11 ਰੁਪਏ ਵਿਕਿਆ। ਤਾਂ ਲਾਈਵ ਜਿਹੜੀਆਂ ਤਸਵੀਰਾਂ ਤੁਹਾਨੂੰ ਅਬੋਹਰ ਮੰਡੀ ਦੀਆਂ ਵਿਖਾ ਰਹੇ ਆ। ਮਾਲ ਅੱਜ ਵੀ ਘੱਟ ਵਿਕਿਆ ਲੱਗਦਾ, ਇਸੇ ਕਰਕੇ ਉਹ ਰੱਖਿਆ ਜਾ ਰਿਹਾ ਹੈ। ਤਾਂ ਅੱਜ ਦੇ ਜਿਹੜੇ ਰੇਟ ਹੈ ਉਹ 10-11 ਰੁਪਏ ਜ਼ਿਆਦਾ ਕਿੰਨੂ ਹੈ ਜਿਹੜਾ ਉਹ ਵਿਕਿਆ। ਤੇ ਕੀ ਰੇਟ ਵਿਕਿਆ?
ਇਹ 9-10 ਰੁਪਏ।
9-10, 9-10 ਰੁਪਏ। ਸੁਖਦੇਵ ਜੀ, ਸੁਖਦੇਵ ਜੀ, ਇੱਕ ਮਿੰਟ।
ਹਾਂਜੀ।
ਕੀ ਰੇਟ ਅੱਜ ਦਾ?
ਅੱਜ 12.5 ਰੁਪਏ ਉੱਚਾ ਵੇਚਿਆ ਜੀ, ਆਮ ਭਾਅ 7-8 ਰੁਪਏ, 9 ਰੁਪਏ ਜੀ।
ਠੀਕ ਹੈ, ਡਾਊਨ ਕਿਵੇਂ ਹੋ ਗਿਆ?
ਡਾਊਨ ਮੌਸਮ ਬਹੁਤ ਖਰਾਬ ਚੱਲ ਰਿਹਾ, ਬਾਰਿਸ਼ ਨਹੀਂ ਹੋ ਰਹੀ।
ਮੀਂਹ ਕਰਕੇ ਹੈ?
ਹਾਂਜੀ।
ਮਤਲਬ ਉਹਦੇ ਕਰਕੇ ਰੇਟ ਡਾਊਨ ਹੈ। ਮਾਲ ਵਿਕ ਗਿਆ ਸਾਰਾ ਕਿ ਰਹਿ ਜੂਗਾ?
ਮਾਲ ਇੱਕ ਅੱਧਾ ਲਾਟ ਰਹਿ ਗਿਆ, ਬਾਕੀ ਵਿਕ ਗਿਆ ਜੀ।
ਅੱਛਾ, ਤਾਂ ਅੱਜ ਦਾ ਜਿਹੜਾ ਉੱਚਾ ਭਾਅ 12.5 ਰੁਪਏ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜਾ ਮੀਂਹ ਹੈ ਉਹ ਪੈ ਰਿਹਾ। ਬਾਹਰਲੇ ਜਿਵੇਂ ਮੋਹਾਲੀ, ਚੰਡੀਗੜ੍ਹ ਹੈ, ਉੱਥੇ ਬਰਫ਼ਬਾਰੀ ਹੋਈ ਹੈ, ਫਿਰੋਜ਼ਪੁਰ, ਹੋਰ ਕਈ ਸ਼ਹਿਰਾਂ ਦੇ ਵਿੱਚ। ਤਾਂ ਮੌਸਮ ਕਰਕੇ ਜਿਹੜਾ ਅੱਜ ਰੇਟ ਹੈ ਉਹ ਕੱਲ੍ਹ ਦੇ ਮੁਕਾਬਲੇ ਡਾਊਨ ਹੈ ਜਿਹੜਾ ਉਹ ਰਿਹਾ। ਅੱਜ ਜਿਹੜਾ ਭਾਅ ਹੈ ਉਹ ਅਬੋਹਰ ਮੰਡੀ ਦੇ ਵਿੱਚ 7-8 ਰੁਪਏ ਤੋਂ ਲੈ ਕੇ 12.5 ਰੁਪਏ ਕਿੰਨੂ ਹੈ ਜਿਹੜਾ ਮੰਡੀ 'ਚ ਉਹ ਉੱਚਾ ਵਿਕਿਆ ਵੀਰੋ। ਤਾਂ 1 ਫਰਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜਿਹੜਾ ਵੀ ਵੀਰ ਜੁੜੇ ਉਹ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਵੇ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਜਾਣਕਾਰੀ ਹੈ ਆਪਣੀ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅੱਜ ਦਾ ਜਿਹੜਾ ਭਾਅ ਹੈ ਉਹ 12.5 ਰੁਪਏ ਜਿਹੜਾ ਵਧੀਆ ਕੁਆਲਿਟੀ ਵਾਲਾ ਕਿੰਨੂ ਆ ਉਹ ਮੰਡੀ ਦੇ ਵਿੱਚ ਵਿਕਿਆ। ਤੇ ਰੇਟ ਡਾਊਨ ਦਾ ਜਿਹੜਾ ਕਾਰਨ ਇਹ ਹੈ ਕਿ ਮੀਂਹ ਹੈ ਜਿਹੜਾ ਉਹ ਬਾਹਰਲੇ ਜਿਹੜੇ ਸ਼ਹਿਰਾਂ ਦੇ ਵਿੱਚ ਪੈ ਰਿਹਾ, ਉਹਦੇ ਕਰਕੇ ਜਿਹੜਾ ਰੇਟ ਹੈ ਉਹ ਅੱਜ ਡਾਊਨ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਦੇ ਭਾਅ ਤੁਹਾਨੂੰ ਹਰ ਰੋਜ਼ ਆਪਾਂ ਜਿਵੇਂ ਜਾਣਕਾਰੀ ਦਿੰਦੇ ਹਾਂ ਵੀਰੋ, ਤਾਂ ਇਸੇ ਕਰਕੇ ਅੱਜ ਦੇ ਭਾਅ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮੰਡੀ ਦੇ ਵਿੱਚ ਜਿਹੜਾ ਅੱਜ ਕਿੰਨੂ ਹੈ ਉਹ ਆਮਦ ਉਸੇ ਤਰ੍ਹਾਂ ਹੀ ਜਾਰੀ ਹੈ, ਜਿਵੇਂ ਹਰ ਰੋਜ਼ ਜਿਹੜਾ ਕਿੰਨੂ ਹੈ ਉਹ ਲਗਾਤਾਰ ਮੰਡੀ 'ਚ ਆ ਰਿਹਾ ਹੈ। ਪਰ ਅੱਜ ਰੇਟ ਹੈ ਜਿਹੜਾ ਉਹ 12.5 ਰੁਪਏ, ਜਿਹੜਾ 15 ਰੁਪਏ, 15.5 ਰੁਪਏ, 19 ਰੁਪਏ ਵੀ ਕਿੰਨੂ ਵਿਕ ਗਿਆ ਸੀ। ਤਾਂ ਮੌਸਮ ਕਰਕੇ ਜਿਵੇਂ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਕਿ ਜਿੰਨਾ ਚਿਰ ਮੌਸਮ ਨਹੀਂ ਖੁੱਲ੍ਹਦਾ, ਤਾਂ ਮੌਸਮ ਦਾ ਜਿਹੜਾ ਖੁੱਲ੍ਹਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਮੌਸਮ ਨਹੀਂ ਖੁੱਲ੍ਹੂਗਾ, ਓਨਾ ਚਿਰ ਜਿਹੜਾ ਕਿੰਨੂ ਦਾ ਜਿਹੜਾ ਭਾਅ ਹੈ, ਉਹ ਬਣ ਨਹੀਂ ਸਕਦਾ। ਹਾਂਜੀ ਬਾਈ।
ਵੈਸੇ ਤੁਸੀਂ ਕਿਹਾ, ਮੈਂ ਮੰਡੀ ਦਾ ਹੀ ਅਸੀਂ ਤਾਂ ਕਹਿਣ ਆਏ ਸੀਗੇ, ਮੈਂ ਕਿਹਾ ਵੀ ਆਹ ਦੇਖ ਲਓ ਕੀ ਹਾਲਾਤ ਹੋਏ ਪਏ ਆ। ਮੈਂ ਕਿਹਾ ਵੀ ਮੰਡੀ ਦਾ ਉਹ 19-20 ਰੁਪਏ ਤੁਸੀਂ ਆਓ ਮਾੜਾ ਦੇਖੋ।
ਆ ਗਿਆ। ਵੀਰ ਹੈ ਜਿਹੜੇ ਉਹ ਕੁਛ ਕਹਿਣਾ ਚਾਹੁੰਦੇ ਆ ਕਿ ਮੰਡੀ ਦੇ ਹਾਲਾਤ ਹੈ ਜਿਹੜੇ ਉਹ ਰੇਟ ਬੜਾ ਘੱਟ ਮਿਲ ਰਿਹਾ। ਤਾਂ ਲਾਈਵ ਤੁਹਾਨੂੰ ਮੰਡੀ ਦੇ ਵਿੱਚ ਦਿਖਾ ਰਹੇ ਹਾਂ ਵੀ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਚੱਲ ਰਹੇ ਆ। ਤਾਂ ਜਿਹੜੇ ਵੀ ਵੀਰ ਜੁੜਨ ਉਹ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ ਵੀਰੋ। ਕਿਸਾਨ ਵੀਰ ਹੈ ਜਿਹੜੇ।
ਆਹ ਦੇਖੋ ਬਾਈ ਜੀ ਇੱਧਰ।
ਇੱਕ ਮਿੰਟ, ਇੱਕ ਮਿੰਟ। ਤਾਂ ਗੱਲਬਾਤ ਕਰਾਂਗੇ ਆਪਾਂ ਬਾਈ ਹੋਰਾਂ ਨਾਲ। ਕੀ ਨਾਮ ਹੈ?
ਬਨਵਾਰ ਲਾਲ ਹੈ ਜੀ।
ਕਿਹੜਾ ਪਿੰਡ ਹੈ?
ਕਿੱਲਿਆਂ ਵਾਲੀ ਜੀ।
ਹਾਂਜੀ ਬਾਈ, ਹੁਣ ਦੱਸੋ।
ਇਹ ਹੈ ਜੀ, ਆਹ ਦੇਖ ਲਓ, ਇੱਕ ਦਿਨ ਦੀ ਤੇਜ਼ੀ, ਫਰਜ਼ੀ ਤੇਜ਼ੀ, ਤੇ ਉਹਦੇ ਨਾਲ ਹੁਣ ਕਿੰਨੂਆਂ ਦੇ, ਕਿੰਨੂ ਦੇਖੋ ਪਹਿਲਾਂ ਤਾਂ ਕਿਵੇਂ ਹੈ। ਹਾਂ। ਤੇ ਦੂਸਰਾ ਨੰਬਰ ਇਹ ਲੈ ਕੇ ਬਹਿ ਗਏ, ਮੰਨ ਲਓ ਵੀ ਆਹ 7 ਰੁਪਏ ਕਿਲੋ ਕਿੰਨੂ ਨਹੀਂ ਮੰਡੀ 'ਚ ਕੋਈ ਪੁੱਛ ਰਿਹਾ ਜੀ। ਆਹ ਕੱਲ੍ਹ ਵੀ ਅਸੀਂ ਵਾਪਸ ਲੈ ਕੇ ਗਏ, ਅੱਜ ਫਿਰ ਅਸੀਂ ਵਾਪਸ ਲੈ ਕੇ ਆਏ ਹਾਂ। 1200 ਰੁਪਏ ਕੱਲ੍ਹ ਕਿਰਾਇਆ ਲੱਗਿਆ, 1200 ਅੱਜ ਲੱਗ ਰਿਹਾ ਜੀ ਸਾਡਾ ਜੀ। ਦੱਸੋ, ਇਹ ਹਾਲਾਤ ਹੋਏ ਪਏ ਆ ਜੀ ਕਿੰਨੂ ਦੇ।
ਆ 6 ਰੁਪਏ ਨਹੀਂ।
ਇਹ 6 ਰੁਪਏ ਕਿਲੋ ਕਿੰਨੂ ਨਹੀਂ ਕੋਈ ਖਰੀਦ ਰਿਹਾ ਜੀ।
6 ਰੁਪਏ ਨਹੀਂ ਵਿਕਦੇ ਜੀ।
ਇਹ 6 ਰੁਪਏ ਨਹੀਂ ਮਾਲ ਵਿਕਦਾ ਜੀ।
ਤੇ ਕੀ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਫਰਜ਼ੀ ਤੇਜ਼ੀ ਜਿਹੜੀ ਦਿਖਾਉਂਦੇ ਆ, ਇਹ ਨਹੀਂ ਦਿਖਾਉਣੀ ਚਾਹੀਦੀ। ਇਸ ਤਰ੍ਹਾਂ ਨਾ ਕਿਸਾਨ ਬਾਗ ਵੇਚ ਸਕਦਾ ਤੇ ਨਾ ਵਪਾਰੀ ਖਰੀਦ ਸਕਦਾ।
ਵਪਾਰੀ ਮਰਦਾ ਇਸ ਗੱਲੋਂ।
ਵਪਾਰੀ ਹੁਣ ਇਸ ਦਾ ਇੰਨਾ ਇੰਨਾ ਨੁਕਸਾਨ ਹੋਈ ਜਾਂਦਾ ਵੀ ਜਿਹੜਾ ਪੁੱਛੋ ਨਾ ਤੁਸੀਂ, ਵੀ ਕਰੀਏ ਕੀ।
ਜ਼ਿਮੀਂਦਾਰ ਖੇਤਰ ਨਹੀਂ ਵੜਨ ਦਿੰਦਾ।
ਹੁਣ ਜਿੱਦੇ ਇੱਕ ਦਿਨ ਦੀ ਤੇਜ਼ੀ ਹੁੰਦੀ ਹੈ ਜੀ, ਉਹਦੇ ਫੇਸਬੁੱਕ ਤੇ ਵੀ ਚੜਾ ਦਿੰਦੇ ਆ ਲਾਈਵ, ਉਹ ਹੋ ਗਿਆ ਇੱਥੇ ਜੀ, ਆ 19 ਵਿਕ ਗਿਆ ਜੀ, ਆ 20 ਵਿਕ ਗਿਆ ਜੀ। ਅੱਜ 7 ਰੁਪਏ ਕਿੰਨੂ ਦੀ ਕੋਈ ਪੁੱਛ ਗਿੱਛ ਨਹੀਂ ਹੈ। ਦਿਨ ਤਾਂ ਚਾਰ ਹੀ ਹੋਏ ਜੀ ਇਸ ਗੱਲ ਨੂੰ।
ਨਹੀਂ, ਉਹਦਾ ਅੱਜ ਮੀਂਹ ਮੂੰਹ ਵੀ ਪਏ ਆ ਨਾ ਬਾਈ, ਮੌਸਮ ਜਿਹੜਾ ਠੰਡਾ ਮੰਡੀ।
ਉਹ ਬਾਈ ਜੀ, ਇੰਨਾ ਕਿੰਨਾ ਕੁ ਮੀਂਹ ਆ ਗਿਆ ਜੀ, ਇੰਨਾ ਚਲੋ ਆ ਗਿਆ, ਚਲੋ ਪੰਜਾਬ 'ਚ ਇਕੱਲੇ 'ਚ ਆ ਗਿਆ, ਬਾਕੀ ਆਸੇ-ਪਾਸੇ ਸਾਈਡਾਂ 'ਚ ਤਾਂ ਨਹੀਂ ਆਇਆ।
ਸਾਰੇ ਉੱਤਰੀ ਭਾਰਤ ਉੱਤਰੀ ਭਾਰਤ 'ਚ ਮੀਂਹ ਹੈ।
ਜਿਹੜੇ ਜਾ ਰਹੇ ਹੈ। ਹਾਂਜੀ, ਪਰ ਇਹਦਾ ਵੀ ਤਾਂ ਹੁੰਦਾ ਨਾ ਵੀ ਰੋਜ਼ ਦਾ ਅੱਜ ਦਾ ਵੀ ਚੜਾਓ ਵੀ ਅੱਜ ਦਾ ਵੀ ਕੀ ਭਾਅ ਵਿਕ ਰਿਹਾ, ਮੰਡੀ ਦਾ ਕੀ ਹਾਲਾਤ ਹੋ ਰਹੇ, ਛੋਟੇ ਵਪਾਰੀ ਮਰ ਰਹੇ ਹੈ, ਜ਼ਿਮੀਂਦਾਰ ਮਰ ਰਹੇ ਹੈ।
ਲਾਈਵ ਹੀ ਚੱਲ ਰਿਹਾ ਵੀਰੇ, ਜਿਹੜਾ ਤੁਸੀਂ ਬੋਲ ਰਹੇ ਹੋ ਨਾ।
ਹਾਂ, ਹਾਂ।
ਇਹ ਲਾਈਵ 106 ਬੰਦੇ ਜੁੜੇ ਹੈ।
ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਇਹ ਦੇਖੋ, ਮੰਡੀ ਦੇ ਹਾਲਾਤ ਦੇਖੋ ਨਾ, ਅਸੀਂ ਤਾਂ ਲੈ ਕੇ ਖੁਦ ਅਸੀਂ ਆਪ ਠੇਕੇਦਾਰ ਹੈਗੇ ਹਾਂ, ਮਾਲ ਲੈ ਕੇ ਆਏ ਅਸੀਂ।
ਅੱਜ
ਕੱਲ ਅਸੀਂ ਵਾਪਸ ਲੈ ਕੇ ਗਏ, ਅੱਜ ਫੇਰ ਲੈ ਕੇ ਆਏ ਅਸੀਂ।
ਅੱਜ ਵਾਪਸ ਲੈ ਕੇ ਜਾਓਗੇ?
ਹਾਂਜੀ, ਫਿਰ ਲੈ ਕੇ ਜਾਣਾ ਪਊਗਾ ਜੀ, ਨਹੀਂ ਵਿਕ ਰਿਹਾ ਜਦੋਂ।
ਨਾਲੇ ਜਨਾ ਪੋਲਾ ਹੋ ਗਿਆ ਜੀ ਮਾਲ, ਤੇ ਮਾਲ ਦੇ ਪੈ ਕੀ ਕੀ ਹੈ ਤੇਰੇ ਸਹੀ, ਇੰਨਾ ਟਾਈਟ ਮਾਲ ਲਿਆਈਦਾ ਦਰੜਾ, ਤੇ ਇਹਦੇ ਮਾਲ ਵਿਕਦਾ ਨਹੀਂ, ਲੱਦ ਲੱਦ ਕੇ ਵਾਪਸ ਲਈ ਜਾਂਦੇ ਆ, ਜਾਂ ਪੋਲਾ ਹੋ ਗਿਆ ਜੀ। ਇਹਦੀ ਕੀਮਤ
ਆਹ ਸਾਡੇ ਪੱਪੂ ਠੇਕੇਦਾਰ ਜੀ ਹੈ ਜੀ, ਇੱਧਰ ਆ ਦੇਖੋ, ਦੱਸੋ, ਪੁੱਛੋ ਇਹਨਾਂ ਨੂੰ ਵੀ ਹਾਲਾਤ ਕੀ ਨੇ। ਪੁੱਛੋ ਹਾਲਾਤ।
ਹਾਂਜੀ।
ਅਸੀਂ ਕੀ ਕਰੀਏ ਜੀ, ਅਸੀਂ ਲੈ ਕੇ ਆਉਂਦੇ ਹਾਂ, ਮੁੱਲ ਲੈ ਕੇ ਆਉਂਦੇ ਹਾਂ, ਇੱਥੇ ਨਾ ਪੈਸਾ ਤਗੜਾ ਬਣਦਾ, ਨਾ ਕੋਈ ਹੋਰ, ਨੁਕਸਾਨ ਹੀ ਹੁੰਦੀ ਹੈ ਜੀ।
ਨਹੀਂ, ਜਿਵੇਂ ਹੁਣ ਕਿਰਾਇਆ ਬਾਈ ਕਹਿੰਦਾ ਪੈ ਰਿਹਾ।
ਰਾਤੀ ਵਾਪਸੀ ਗਈ, ਅੱਜ ਫੇਰ ਵਾਪਸੀ ਜਾਵੇਗੀ ਮੇਰੇ ਹਿਸਾਬ ਨਾਲ ਤਾਂ। ਕਿ ਇੱਥੇ ਲਾ ਕੇ ਜਾਈਏ ਕਿ ਵਾਪਸੀ ਜਾਈਏ, ਕੁਛ ਕਹਿ ਨਹੀਂ ਸਕਦਾ, ਮਾਹੌਲ ਖਰਾਬ ਹੋਇਆ ਪਿਆ ਜੀ ਸਾਰਾ।
ਅਬੋਹਰ ਦੀ ਮੰਡੀ ਦਾ ਮੰਦਾ ਹਾਲ ਆ, ਬਾਕੀ ਆਸੇ ਪਾਸੇ ਮੰਡੀਆਂ ਬਹੁਤ ਚੰਗੀਆਂ ਜੀ। ਅਬੋਹਰ ਦੀ ਮੰਡੀ ਦਾ ਬਾਹਲਾ ਮੰਦਾ ਹਾਲ ਹੈ ਜੀ।
ਰੇਟ ਘੱਟ ਮਿਲਦਾ ਇੱਥੇ?
ਬਹੁਤ ਜ਼ਿਆਦਾ ਘੱਟ ਮਿਲਦਾ ਜੀ। ਦੋ ਦਿਨ ਚੰਗਾ ਮਿਲ ਗਿਆ ਜੀ, ਮੁੜ ਕੇ ਫੇਰ ਮਿੱਟੀ ਦੇ ਭਾਅ ਜੀ। 12-12, 13-1300 ਰੁਪਏ ਗੱਡੀ ਦਾ ਕਿਰਾਇਆ ਲੱਗਦਾ ਜੀ। ਇਹਦੇ ਮਾਲ ਵਿਕਦਾ ਨਹੀਂ ਪਿਆ। ਜ਼ਿਮੀਂਦਾਰ ਖੇਤਰ ਵੜਨ ਨਹੀਂ ਦਿੰਦਾ। ਉਹ 10 ਰੁਪਏ, 15 ਰੁਪਏ ਕਿਲੋ ਦਿੰਦੇ ਨਹੀਂ ਮਾਲ। ਇੱਥੇ ਲੈ ਕੇ ਆਉਣੇ ਮਹਿੰਗਾ ਸਸਤਾ, ਇੱਥੇ ਇਹ ਨਹੀਂ ਪੁੱਛਦੇ, ਆੜ੍ਹਤੀ ਨਹੀਂ ਪੁੱਛਦੇ।
ਕਿੰਨੇ ਕਿੱਲੇ ਬਾਗ ਲਿਆ ਤੁਸੀਂ?
ਬਾਗ 6 ਕਿੱਲੇ ਲਿਆ ਏ।
ਤੇ ਕੀ ਰੇਟ ਰੂਟ, ਕੀ ਰੇਟ?
ਐਂ 6 ਰੁਪਏ, ਆਪਣਾ ਉੱਥੇ 9 ਰੁਪਏ ਤੁਲਮਾ ਲਿਆ ਮਾਲ। ਤੇ ਇੱਥੇ ਸਾਡਾ 6 ਰੁਪਏ ਨਹੀਂ ਪੁੱਛਦਾ ਪਿਆ, ਸਾਡਾ ਮਾਲ ਪਿਆ ਜੀ, ਦੇਖੋ ਜੀ, 6 ਰੁਪਏ ਨਹੀਂ ਪੁੱਛਣ ਦਿਆ। ਆਹ 3 ਦਿਨ, 2 ਦਿਨ ਹੋ ਗਏ ਮਾਲ ਪਿਆ ਨੂੰ ਇੱਥੇ ਜੀ। ਮਾਲ ਦੀ ਵੈਲਿਊ ਘੱਟ ਨੇ, ਪੋਲਾ ਹੋ ਜਾਣਾ, ਇੰਨਾ ਘਾਟਾ ਕਿੱਥੋਂ ਝੱਲ ਲਾਂਗੇ ਜੀ, ਦੱਸੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤਾਂ ਬਾਈ ਹੋਰਾਂ ਦਾ ਜਿਹੜਾ ਕਹਿਣਾ ਹੈ ਕਿ ਜਿਹੜਾ ਰੇਟ ਹੈ ਉਹ ਇੱਕ ਦੋ ਦਿਨ ਤੇਜ਼ੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਰੇਟ ਹੈ ਉਹ ਨਹੀਂ ਮਿਲਦਾ, ਜਿਹਦੇ ਕਰਕੇ ਜਿਹੜੇ ਠੇਕੇਦਾਰ ਹੈ ਉਹਨਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਇਹਨਾਂ ਨੇ ਬਾਗ ਹੈ ਜਿਹੜੇ ਉਹ ਮਹਿੰਗੇ ਭਾਅ ਤੇ ਲਏ ਹੋਏ ਆ। ਕਹਿੰਦੇ 9 ਰੁਪਏ ਜਿਹੜੀ ਤੋਲ ਕੇ ਮਾਲ ਲਿਆ ਹੋਇਆ ਤੇ ਮੰਡੀ 'ਚ ਜਿਹੜਾ 6-7 ਰੁਪਏ ਹੈ ਉਹ ਵਿਕਦਾ ਹੈ। ਤਾਂ ਅਜਿਹੇ ਵਿੱਚ ਉਹ ਜਾਣ ਤਾਂ ਕਿੱਧਰ ਜਾਣ, ਪਰ ਮੰਡੀ ਦੇ ਵਿੱਚ
ਪਹਿਲਾਂ ਤੁਹਾਡਾ ਕਿੰਨਾ ਹੋਇਆ?
ਤਾਂ ਜਿਹੜਾ ਰੇਟ ਹੈ ਮੰਡੀ ਦੇ ਵਿੱਚ ਅੱਜ ਦੇ, ਉਹ 12.5 ਰੁਪਏ ਉੱਚਾ ਕਿੰਨੂ ਵਿਕਿਆ ਹੈ ਤੇ ਜ਼ਿਆਦਾਤਰ ਭਾਅ ਜਿਹੜਾ ਉਹ 7 ਰੁਪਏ ਤੋਂ 11 ਰੁਪਏ ਤੱਕ ਅਬੋਹਰ ਮੰਡੀ ਦੇ ਜਿਹੜੇ ਭਾਅ ਅੱਜ ਦੇ ਹੋ ਰਹੇ ਆ ਵੀਰੋ। ਤੇ ਇਧਰ ਪੈਕਿੰਗ ਹੈ ਜਿਹੜੀ, ਉਹ ਤੁਹਾਨੂੰ ਦਿਖਾ ਦਈਏ ਕਿਵੇਂ ਹੋ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ। ਇਧਰ ਪੈਕਿੰਗ ਹੈ ਜਿਹੜੀ ਕਿੰਨੂ ਦੀ, ਉਹ ਕੀਤੀ ਜਾ ਰਹੀ ਹੈ। ਬਾਹਰਲੀਆਂ ਮੰਡੀਆਂ ਵਿੱਚ ਜਿਹੜਾ ਮਾਲ ਹੈ ਉਹ ਜਾਣਾ ਹੈ। ਵੇਖ ਸਕਦੇ ਹੋ ਤੁਸੀਂ ਕਿ ਪੈਕਿੰਗ ਦਾ ਕੰਮ ਵੀ ਜਿਹੜੇ ਵਪਾਰੀਆਂ ਵੱਲੋਂ ਉਹ ਨਾਲੋਂ ਨਾਲ ਜਾਰੀ ਹੈ। ਤਾਂ ਪੈਕ ਹੈ ਜਿਹੜਾ ਉਹ ਕੀਤਾ ਜਾ ਰਿਹਾ, ਮਾਲ ਬਾਹਰਲੀਆਂ ਮੰਡੀਆਂ ਦੇ ਵਿੱਚ ਭੇਜਿਆ ਜਾ ਰਿਹਾ। ਅਬੋਹਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ। ਬਾਈ ਹੋਰੀ ਇੱਧਰ ਪੈਕਿੰਗ ਹੈ ਜਿਹੜੀ ਉਹ ਕਰ ਰਹੇ ਆ ਨਾਲੋਂ ਨਾਲ, ਤੇ ਬਾਹਰਲੀਆਂ ਮੰਡੀਆਂ ਦੇ ਵਿੱਚ ਮਾਲ ਆ ਜਿਹੜਾ ਅਬੋਹਰ ਦਾ ਕਿੰਨੂ ਹੈ ਉਹ ਜਾ ਰਿਹਾ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਆ ਮੰਡੀ ਦੇ ਅੱਜ ਦੇ ਜਿਹੜੇ ਰੇਟ ਹੈ, ਉਹ 12.5 ਰੁਪਏ ਉੱਚਾ ਰੇਟ ਵਿਕਿਆ ਹੈ ਤੇ ਆਮ ਭਾਅ ਜਿਹੜਾ ਉਹ 7 ਰੁਪਏ ਤੋਂ 10 ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਮੰਡੀ 'ਚ ਵਿਕਿਆ। ਤਾਂ ਛੋਟਾ ਜਿਹੜਾ ਕੇਰ ਦੀ ਆਪਾਂ ਗੱਲ ਕਰੀਏ ਤਾਂ ਕੇਰ ਕਰਕੇ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਹੈ। ਜਿਵੇਂ ਉਹ ਅੱਗੇ ਵਿਖਾ ਰਹੇ ਸੀ ਬਾਈ ਸਾਡਾ 2-3 ਰੁਪਏ ਵਿਕਦਾ, ਤਾਂ ਉਹ ਕੇਰ ਕਰਕੇ ਜਿਹੜਾ ਰੇਟ ਹੈ ਉਹ ਖਰਾਬ ਹੁੰਦਾ ਹੈ। ਤਾਂ ਉਹ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਕੇਰ ਮੰਡੀ 'ਚ ਨਾ ਲਿਆਂਦੀ ਜਾਵੇ, ਮਾਲ ਹੈ ਜਿਹੜਾ ਲਗਾਤਾਰ ਵਿਕ ਰਿਹਾ। ਲਾਈਵ ਤਸਵੀਰਾਂ ਅਬੋਹਰ ਕਿੰਨੂ ਮੰਡੀ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ। ਜਿਹੜੇ ਵੀ ਵੀਰ ਜੁੜ ਰਹੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਰਪੰਚ ਸਾਹਿਬ ਕਹਿ ਰਹੇ ਆ ਬਈ ਅੱਜ ਤਾਂ ਹੌਸਲਾ ਹੀ ਤੋੜੀ ਜਾਂਦੇ ਹੋ। ਬਾਈ, ਐਕਚੁਅਲ 'ਚ ਮੌਸਮ ਦੀ ਜਿਹੜੀ ਮਾਰ ਕਰਕੇ ਕਿਤੇ ਨਾ ਕਿਤੇ, ਕਿਉਂਕਿ ਰੇਟ ਹੈ ਨਾ, ਜਿਵੇਂ ਧੁੱਪਾਂ ਜਿਹੀਆਂ ਲੱਗੀਆਂ ਸੀ ਸਰਪੰਚ ਸਾਹਿਬ, ਤਾਂ ਉਹਦੇ ਨਾਲ ਰੇਟ ਬਣਿਆ ਸੀ। ਤੇ ਫਿਰ ਜਿਹੜਾ ਮੀਂਹ ਹੈ ਉਹ ਪੈਣ ਕਰਕੇ, ਮੌਸਮ ਹੈ ਜਿਹੜਾ ਖਰਾਬ ਰਹਿਣ ਕਰਕੇ ਰੇਟ ਦੀ ਮਾਰ ਹੈ ਜਿਹੜੀ ਉਹ ਫਿਰ ਪਈ ਹੈ। ਤਾਂ ਅੱਜ ਦਾ ਜਿਹੜਾ ਭਾਅ ਉੱਚਾ ਉਹ 12.5 ਰੁਪਏ ਅਬੋਹਰ ਕਿੰਨੂ ਮੰਡੀ ਦਾ। ਵਿਨੋਦ ਕੜਵਾਸਰਾ ਵੀਰ ਕਹਿ ਰਿਹਾ ਵੀ ਇਹ ਨੁਕਸਾਨ ਦਾ ਘਰ ਹੀ ਹੈ, ਘਾਟੇ ਦਾ ਸੌਦਾ ਹੈ ਤੇ ਇਹ ਜਿਹੜੀ ਬੰਦ ਹੋਣੀ ਚਾਹੀਦੀ ਹੈ। ਤਾਂ ਅਬੋਹਰ ਕਿੰਨੂ ਮੰਡੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀਰੋ। ਪ੍ਰੇਮ ਕੰਬੋਜ ਜੀ, ਰਾਮ ਕੁਮਾਰ ਜੀ, ਜਤਿਨ ਸੱਭਰਵਾਲ ਜੀ, ਜਿਹੜੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜਾ ਤੁਸੀਂ ਇੰਨੀਆਂ ਵੀਡੀਓ ਵੇਖਦੇ ਹੋ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੋ। ਰਾਮ ਕੁਮਾਰ ਜੀ ਕਹਿੰਦੇ ਮੰਡੀ ਫੇਲ ਹੈ, ਲੁਟੇਰਾ ਮੰਡੀ ਹੈ। ਮਹਾਂਵੀਰ ਜਾਖੜ ਸਾਹਿਬ ਕਹਿ ਰਹੇ ਆ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਅੱਜ ਦੇ ਜਿਹੜੇ ਭਾਅ ਤੁਹਾਨੂੰ ਮੈਂ ਦੱਸਦਾ ਵੀ 7 ਰੁਪਏ ਤੋਂ 10 ਰੁਪਏ ਆਮ ਭਾਅ ਰਿਹਾ, 12.5 ਰੁਪਏ ਉੱਚਾ ਜਿਹੜਾ ਮੰਡੀ ਦੇ ਵਿੱਚ ਕਿੰਨੂ ਅੱਜ ਵਿਕਿਆ। ਮੀਂਹ ਕਰਕੇ ਜਿਹੜਾ ਰੇਟ ਅੱਜ ਡਾਊਨ ਹੈ, ਕਿਉਂਕਿ ਬਾਹਰਲੀਆਂ ਮੰਡੀਆਂ ਦੇ ਵਿੱਚ ਵੀ ਕਹਿੰਦੇ ਮੌਸਮ ਹੈ ਜਿਹੜਾ ਠੰਡਾ ਰਿਹਾ। ਪਵਲਪ੍ਰੀਤ ਸਿੱਧੂ, ਸਤਿ ਸ਼੍ਰੀ ਅਕਾਲ ਜੀ।
ਤਾਂ ਵਿਨੇ ਸ਼ਰਮਾ ਜੀ ਹੁਸ਼ਿਆਰਪੁਰ ਦੇ ਵਿੱਚ 15-16 ਰੁਪਏ। ਬਲਰਾਮ ਕੰਬੋਜ ਜੀ, ਕਿੰਨੂ ਦੀ ਕਦਰ ਘਟਾ ਤੀ ਕਹਿੰਦੇ, ਅਬੋਹਰ ਮੰਡੀ ਨੇ ਜਿਹੜਾ ਨੁਕਸਾਨ ਹੈ ਉਹ ਕੀਤਾ। ਤਾਂ ਵੀਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਪੂਰੀ ਵੀਡੀਓ ਵੇਖਿਓ। ਤਰਸੇਮ ਸਿੰਘ, ਧੰਨਵਾਦ ਬਾਈ ਜੀ। ਤਾਂ ਅੱਜ ਦੇ ਜਿਹੜੇ ਭਾਅ ਇੱਕ ਵਾਰੀ ਫਿਰ ਮੈਂ ਦੱਸਦਾ, 7 ਰੁਪਏ ਤੋਂ ਜਿਹੜਾ ਕਿੰਨੂ ਹੈ ਉਹ 11 ਰੁਪਏ ਤੱਕ ਆਮ ਭਾਅ ਰਿਹਾ ਤੇ 12.5 ਰੁਪਏ ਉੱਚਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਅੱਜ 1 ਫਰਵਰੀ 2024 ਦੇ ਭਾਅ ਤੁਹਾਡੇ ਨਾਲ ਸਾਂਝੇ ਕਰੇ ਆ। ਭੂਪ ਜੀ ਜੁੜੇ ਆ, ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।